ਹੁਸ਼ਿਆਰਪੁਰ ਦੇ ਹਲਕਾ ਦਸੂਹਾ ਵਿੱਚ ਇੱਕ ਮਹਿਲਾ ਆਨਲਾਈਨ ਠੱਗੀ ਦਾ ਸ਼ਿਕਾਰ ਹੋਈ ਹੈ। ਪੀੜਿਤ ਮਹਿਲਾ ਨੇ ਕੈਮਰੇ ਅੱਗੇ ਰੋ-ਰੋ ਦੱਸਿਆ ਕਿ ਕਿਸ ਤਰ੍ਹਾਂ ਉਸ ਵੱਲੋਂ ਬੈਂਕ ਵਿੱਚ ਜਮ੍ਹਾਂ ਕਰਾਏ ਹੋਏ ਪੈਸਿਆਂ ਦੇ ਨਾਲ ਕੁਝ ਠੱਗਾਂ ਵੱਲੋਂ ਆਨਲਾਈਨ ਤਰੀਕੇ ਦੇ ਨਾਲ ਠੱਗੀ ਕਰਕੇ ਉਸਦੇ ਬੈਂਕ ਖਾਤੇ ਵਿੱਚੋਂ ਸਾਰੇ ਪੈਸੇ ਕਢਵਾ ਲਏ। ਮਹਿਲਾ ਨੇ ਇਹ ਵੀ ਦੱਸਿਆ ਕਿ ਉਸਦੇ ਬੈਂਕ ਵਿੱਚ ਐਫਡੀਆਂ ਸਣੇ ਕ੍ਰੈਡਿਟ ਕਾਰਡ ਦੇ ਨਾਲ ਛੇੜਛਾੜ ਕਰਕੇ ਠੱਗਾਂ ਨੇ ਆਨਲਾਈਨ ਤਰੀਕੇ ਦੇ ਨਾਲ ਕਰੀਬ 9.5 ਲੱਖ ਰੁਪਏ ਦੀ ਠੱਗੀ ਕੀਤੀ ਹੈ, ਜਿਸ ਤੋਂ ਬਾਅਦ ਪੀੜਿਤ ਮਹਿਲਾ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕੁਝ ਅਣਪਛਾਤਿਆਂ ਤੇ ਮਾਮਲਾ ਵੀ ਦਰਜ ਕੀਤਾ ਹੈ। ਹੁਣ ਦੇਖਣਾ ਹੋਏਗਾ ਕਿ ਇਹਨਾਂ ਠੱਗਾਂ ਨੂੰ ਪੁਲਿਸ ਕਦੋਂ ਤੱਕ ਸਲਾਖਾਂ ਪਿੱਛੇ ਲੈ ਕੇ ਆਉਂਦੀ ਹੈ ਤੇ ਉਸ ਮਹਿਲਾ ਨੂੰ ਕਦੋਂ ਤੱਕ ਇਨਸਾਫ ਮਿਲਦਾ ਹੈ।
ਬੈਂਕ 'ਚ ਤੁਹਾਡਾ ਖਾਤਾ ਹੈ?
ਮੇਰਾ HDFC Dasuya bank 'ਚ ਖਾਤਾ ਆ।
ਤੁਸੀਂ ਇਹ ਦੱਸੋ ਕਿ ਜਦੋਂ ਤੁਹਾਡੇ ਨਾਲ ਠੱਗੀ ਕਿਸ ਤਰ੍ਹਾਂ ਹੋਈ?
ਹਾਂਜੀ, ਮੇਰਾ ਨਾ ਕ੍ਰੈਡਿਟ ਕਾਰਡ ਸੀਗਾ ਅਤੇ ਮੈਂ ATM ਦੇ ਭੁਲੇਖੇ ਕ੍ਰੈਡਿਟ ਕਾਰਡ ਤੋਂ ਮੈਂ 40,000 ਰੁਪਈਆ ਪੇਮੈਂਟ ਮਤਲਬ ਕਿ ਕੈਸ਼ ਕਢਵਾ ਲਿਆ ਸੀ ਅਤੇ ਉਹਦੇ ਵਿੱਚ ਮੇਰਾ 44,500 ਰੁਪਈਆ ਉਹਨਾਂ ਨੇ ਜਾਣੀ ਕਿ ਮਹੀਨੇ ਬਾਅਦ ਕੱਟ ਲਿਆ, ਜੋ ਕਿ ਉਹਨਾਂ ਦਾ ਬਣਦਾ। ਅਤੇ ਮੈਂ ਉਹਨਾਂ ਨੂੰ ਕਿਹਾ ਜਾ ਕੇ, ਮੈਂ ਇੱਥੇ ਸਾਹਿਲ ਇੱਕ ਨਾਮ ਦਾ ਮੁੰਡਾ ਮਤਲਬ ਕਿ ਜੋਬ ਕਰਦਾ, ਮੈਂ ਉਹਨੂੰ ਜਾ ਕੇ ਕਿਹਾ ਕਿ ਭਾਅ ਜੀ, ਮੇਰੇ ਇੱਦਾਂ ਵਾਧੂ ਪੈਸੇ ਕੱਟ ਹੋ ਗਏ ਆ, 44,500 ਰੁਪਈਆ ਕੱਟ ਹੋ ਗਿਆ 40 ਦੀ ਬਜਾਏ। ਅਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ, ਜਾਣੀ ਕਿ ਮੈਂ ਕਿਹਾ ਮੇਰੇ ਪੈਸੇ ਵਾਪਸ ਕਰਾ ਦਿਓ ਜਿਹੜੇ ਐਕਸਟਰਾ ਕੱਟੇ ਆ। ਅਤੇ ਉਹਨੇ ਕਿਹਾ ਕਿ ਤੁਹਾਡੇ ਫੋਨ ਤੋਂ ਮੇਲ ਪਾਉਣੀ ਪੈਣੀ ਹੈ ਅਤੇ ਆਪਣਾ ਫੋਨ ਦਿਓ। ਮੇਰਾ ਫੋਨ ਲੈ ਲਿਆ ਉਹਨਾਂ ਨੇ ਅਤੇ ਪਤਾ ਨਹੀਂ ਉਹਨੇ ਕਿਹੜੇ ਕਿਹੜੇ ਐਪ ਖੋਲ੍ਹੇ, ਕੀ ਕੀ ਕੀਤਾ, ਮੈਨੂੰ ਨਹੀਂ ਪਤਾ। ਕਾਫੀ ਟਾਈਮ ਉਹਨੇ ਮੇਰਾ ਫੋਨ ਯੂਜ਼ ਕੀਤਾ। ਉਸ ਤੋਂ ਬਾਅਦ ਕਹਿੰਦੇ ਕਿ ਤੁਹਾਨੂੰ ਇੱਕ ਮੇਲ ਆਏਗੀ ਅਤੇ ਫਿਰ ਮੈਨੂੰ ਸੈਂਡ ਕਰ ਦਿਓ, ਮੇਰਾ ਨੰਬਰ ਲੈ ਜਾਓ। ਅਤੇ ਮੈਂ ਉਹਦਾ ਨੰਬਰ ਲੈ ਕੇ ਮੈਂ ਉਹਨੂੰ ਸੈਂਡ ਕੀਤੀ। ਉਸ ਤੋਂ ਬਾਅਦ ਫਿਰ ਮੈਂ 18 ਤਰੀਕ, 28 ਤਰੀਕ ਨੂੰ ਗਈ ਹਾਂ ਅਤੇ ਮੈਂ ਕਿਹਾ ਭਾਅ ਜੀ, ਮੇਰੇ ਪੈਸੇ ਵਾਪਸ ਨਹੀਂ ਆਏ ਜਿਹੜੇ ਐਕਸਟਰਾ ਕੱਟੇ ਸੀ। ਕਹਿੰਦੇ ਕੋਈ ਨਹੀਂ, ਤੁਸੀਂ ਆਪਣਾ ਨੈੱਟ ਬੈਂਕਿੰਗ ਖੋਲ੍ਹ ਕੇ ਦੇਵੋ ਮੈਨੂੰ। ਮੈਂ ਕਿਹਾ ਮੈਂ ਨੈੱਟ ਬੈਂਕਿੰਗ ਯੂਜ਼ ਨਹੀਂ ਕਰਦੀ। ਕਹਿੰਦੇ ਪਾਸਵਰਡ ਦਿਓ ਉਹਦਾ। ਮੈਂ ਕਿਹਾ ਮੈਂ ਨਹੀਂ ਯੂਜ਼ ਕਰਦੀ ਨਹੀਂ ਹੈ। ਫਿਰ ਉਹਨੇ ਮੇਰਾ ਫੋਨ ਫੜਿਆ ਅਤੇ ਉਹਨੇ ਫਿਰ ਨੈੱਟ ਬੈਂਕਿੰਗ ਮੇਰੇ ਫੋਨ 'ਤੇ ਚਲਾਈ ਹੈ ਅਤੇ ਉਸ ਤੋਂ ਬਾਅਦ ਪਤਾ ਨਹੀਂ ਹੋਰ ਕੀ ਕੀ ਕਰਦਾ ਰਿਹਾ, ਮੈਨੂੰ ਨਹੀਂ ਪਤਾ। ਕਾਫੀ ਟਾਈਮ ਉਹਨੇ ਮੇਰਾ ਫੋਨ ਯਾਨੀ ਕਿ ਯੂਜ਼ ਕੀਤਾ ਆ ਅਤੇ ਉਸ ਤੋਂ ਬਾਅਦ ਉਹਨੇ ਫਿਰ ਮੈਨੂੰ ਕਿਹਾ ਕਿ ਤੁਹਾਨੂੰ ਇੱਕ ਮੈਸੇਜ ਵੀ ਆਏਗਾ ਆਪਣਾ ਅਤੇ ਇੱਕ ਤੁਹਾਨੂੰ ਕਾਲ ਆਏਗੀ ਬੈਂਕ ਵੱਲੋਂ ਅਤੇ ਤੁਸੀਂ ਰਿਸੀਵ ਕਰਨੀ। ਮੈਂ ਉਹ ਉਸ ਤੋਂ ਬਾਅਦ 2 ਦਿਨ ਬਾਅਦ ਮੈਨੂੰ ਕਾਲ ਆ ਗਈ ਹੈ ਅਤੇ ਮੈਂ ਉਹ ਕਾਲ ਮਤਲਬ ਕਿ ਚੱਕ ਲਈ ਹੈ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕ੍ਰੈਡਿਟ ਕਾਰਡ ਅਤੇ ਤੁਹਾਡਾ ATM card ਯਾਨੀ ਕਿ ਬੰਦ ਕਰ ਦੇਣਾ, ਬੈਂਕ ਤੋਂ ਅਸੀਂ ਬੋਲਦੇ ਹਾਂ ਅਤੇ ਤੁਸੀਂ ਆਪਣਾ ਨੰਬਰ ਦੱਸੋ ਕਾਰਡ ਦਾ, ATM card ਦਾ ਅਤੇ ਕ੍ਰੈਡਿਟ ਕਾਰਡ ਦਾ। ਅਤੇ ਫਿਰ ਉਹ ਮੈਂ ਉਹਨਾਂ ਨੂੰ ਮਤਲਬ ਕਿ ਉਹ ਨੰਬਰ ਦੱਸ ਦਿੱਤਾ ਆ। ਅਤੇ ਫਿਰ ਉਸ ਤੋਂ ਬਾਅਦ ਮੇਰਾ 3 ਨਵੰਬਰ ਨੂੰ ਮੇਰੀ FD ਵੀ ਤੋੜ ਦਿੱਤੀ ਗਈ। ਦੋ ਐਫਡੀਆਂ ਸੀ ਮੇਰੀ, ਇੱਕ 40,000 ਦੀ, ਇੱਕ 8 ਲੱਖ ਦੀ FD ਸੀਗੀ ਅਤੇ ਉਹ ਮਤਲਬ ਕਿ ਤੋੜ ਦਿੱਤੀ। 4 ਨਵੰਬਰ ਨੂੰ ਮੈਂ ਬੈਂਕ ਗਈ ਹਾਂ, 8,000 ਰੁਪਇਆ ਮੈਂ ਜਮ੍ਹਾਂ ਕਰਵਾਇਆ ਅਤੇ ਮੈਂ ਫਿਰ 8,000 ਰੁਪਇਆ ਜਮ੍ਹਾਂ ਕਰਾਇਆ। ਉਸ ਤੋਂ ਬਾਅਦ ਮੈਨੂੰ ਨਾ ਕੋਈ ਮੈਸੇਜ ਨਹੀਂ ਆਇਆ ਅਤੇ ਮੈਂ ਫਿਰ ਮੈਂ ਕਿਹਾ ਚਲੋ ਕਿ ਮੈਂ ਅਗਲੇ ਦਿਨ ਜਾ ਕੇ, ਮੈਂ ਕਿਹਾ ਮੈਂ ਜਾ ਕੇ ਪੁੱਛਦੀ ਹਾਂ ਉਹਨਾਂ ਨੂੰ, ਬੈਂਕ ਵਾਲਿਆਂ ਨੂੰ, ਕਿ ਮੈਨੂੰ ਮੈਸੇਜ ਕਿਉਂ ਨਹੀਂ ਆਇਆ ਕਿ ਮੈਂ 8,000 ਰੁਪਇਆ ਜਮ੍ਹਾਂ ਕਰਾਇਆ। ਮੈਂ 5 ਨਵੰਬਰ ਨੂੰ ਫਿਰ ਗਈ ਹਾਂ ਬੈਂਕ। ਜਦੋਂ ਮੈਂ ਬੈਂਕ ਜਾ ਕੇ ਆਪਣੀਆਂ ਐਂਟਰੀਆਂ ਪਵਾਈਆਂ ਕਾਪੀ 'ਤੇ, ਅਤੇ ਮੇਰਾ ਸਾਰਾ ਯਾਨੀ ਕਿ ਪੈਸਾ ਸਾਰਾ ਨਿਕਲ ਚੁੱਕਿਆ ਸੀ, ਸਾਰੀਆਂ ਮੇਰੀਆਂ ਦੋਨੋਂ ਐਫਡੀਆਂ ਟੁੱਟ ਗਈਆਂ ਅਤੇ ਫਿਰ ਉੱਥੇ ਮੈਡਮ ਸੀਗੇ ਅਤੇ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਹਾਡੇ ਤਾਂ ਐਫ ਡੀਆਂ ਵੀ ਟੁੱਟ ਗਈਆਂ ਆ। ਫਿਰ ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ, ਉਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਤੁਸੀਂ ਇੱਦਾਂ ਡਿਟੇਲ ਸ਼ੇਅਰ ਕੀਤੀ? ਮੈਂ ਕਿਹਾ ਹਾਂਜੀ, ਮੈਨੂੰ ਇੱਦਾਂ ਕਾਲ ਆਈ ਸੀ। ਮੈਂ ਕਿਹਾ ਬੈਂਕ ਵੱਲੋਂ ਕਿਹਾ ਸੀਗਾ, ਸਾਹਿਲ ਨਾਮ ਦਾ ਮੁੰਡਾ, ਮੈਂ ਕਿਹਾ ਉਹਨੇ ਮੈਨੂੰ ਕਿਹਾ ਸੀਗਾ ਕਿ ਕਾਲ ਆਉਣੀ ਤੁਹਾਨੂੰ ਤਾਂ ਅਟੈਂਡ ਕਰ ਲਿਓ। ਮੈਂ ਅਟੈਂਡ ਕੀਤੀ ਹੈ ਅਤੇ ਮੈਂ ਕਿਹਾ ਮੈਨੂੰ ਉਹਨਾਂ ਨੇ ਪੁੱਛਿਆ ਜੋ ਜੋ ਮੈਂ ਦੱਸ ਦਿੱਤਾ। ਫਿਰ ਉਹ ਕਹਿੰਦੇ ਤਾਂ ਹਾਂਜੀ, 5 ਤਰੀਕ ਨੂੰ ਜਦੋਂ ਮੈਂ ਗਈ ਹਾਂ, ਮੇਰੇ ਖੜ੍ਹੇ ਖੜ੍ਹੇ 'ਤੇ ਮੇਰਾ ਪੈਸਾ ਨਿਕਲਦਾ ਪਿਆ ਸੀ।
ਤੁਹਾਡੇ ਬੈਂਕ 'ਚ ਖੜ੍ਹੇ ਖੜ੍ਹੇ ਵੀ ਤੁਹਾਡੇ ਪੈਸੇ ਨਿਕਲੀ ਜਾ ਰਹੇ ਸੀ?
ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੇਰਾ ਕ੍ਰੈਡਿਟ ਕਾਰਡ, ਮੇਰਾ ATM card ਅਤੇ ਮੇਰਾ ਖਾਤਾ ਬੰਦ ਕੀਤਾ ਜਾਵੇ ਤਾਂ ਕਿ ਮੇਰਾ ਕੋਈ ਵੀ ਪੈਸਾ ਹੁਣ ਜਿਹੜਾ ਥੋੜ੍ਹਾ ਬਹੁਤਾ ਬਚਿਆ ਆ, 30 ਕੁ ਹਜ਼ਾਰ ਰੁਪਇਆ ਮੇਰਾ ਬਚਿਆ ਸੀ, ਮੈਂ ਕਿਹਾ ਉਹ ਵੀ ਮੇਰਾ ਨਿਕਲੇ ਨਾ। ਅਤੇ ਫਿਰ ਉਸ ਤੋਂ ਬਾਅਦ
ਤੇ ਇਸ ਤੋਂ ਬਾਅਦ ਤੁਸੀਂ ਦੱਸੋ ਕਿ ਜਦੋਂ ਤੁਸੀਂ ਇਸ ਮਾਮਲੇ ਦੀ ਸਾਰੀ ਸ਼ਿਕਾਇਤ ਪੁਲਿਸ ਨੂੰ ਕਰਵਾਈ ਆਪਣੇ, ਤੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਦੁਬਾਰਾ ਕੀ ਠੱਗੀ ਹੋਈ ਫਿਰ?
ਹਾਂਜੀ, ਉਸ ਦਿਨ ਹੀ ਕਰਵਾਈ। ਦੁਬਾਰਾ ਸਰ ਮੇਰਾ 5 ਨਵੰਬਰ ਨੂੰ ਮੇਰੀ ਕੰਪਲੇਂਟ ਹੁੰਦੀ ਪਈ ਹੈ ਅਤੇ 14 ਨਵੰਬਰ ਤੋਂ ਲੈ ਕੇ 28 ਨਵੰਬਰ ਤੱਕ ਮੇਰਾ ਜਿਹੜਾ ਕ੍ਰੈਡਿਟ ਕਾਰਡ ਉਹ ਯੂਜ਼ ਕੀਤਾ ਗਿਆ ਆ।
ਅੱਛਾ, ਕ੍ਰੈਡਿਟ ਕਾਰਡ ਬੰਦ ਨਹੀਂ ਕੀਤਾ ਗਿਆ ਬੈਂਕ ਵੱਲੋਂ?
ਬੰਦ ਨਹੀਂ ਕੀਤਾ। ਬੈਂਕ ਦੀ ਐਡੀ ਨਲਾਇਕੀ ਕਿ ਉਹਨਾਂ ਨੇ ਮੇਰਾ ਕ੍ਰੈਡਿਟ ਕਾਰਡ ਨਹੀਂ ਬੰਦ ਕੀਤਾ।
ਤੁਹਾਡੀ ਕ੍ਰੈਡਿਟ ਕਾਰਡ ਦੀ ਲਿਮਿਟ ਕਿੰਨੀ ਸੀਗੀ?
ਲਿਮਿਟ ਮੇਰੀ ਲੱਖ ਦੀ ਸੀਗੀ।
ਤੇ ਫਿਰ ਐਕਸਟੈਂਡ ਕੀਤੀ ਗਈ ਲਿਮਿਟ, ਵਧਾਈ ਗਈ?
ਹਾਂਜੀ, ਆਪੇ ਵਧਾਈ ਗਈ ਆ, ਉਹਨਾਂ ਨੇ ਸਾਰਾ ਕੁਛ ਕੀਤਾ ਫੋਨ ਤੋਂ। ਮੈਨੂੰ ਕੋਈ ਮੈਸੇਜ ਹੀ ਨਹੀਂ ਆਇਆ ਕਿ ਮੇਰੇ ਇੰਨੇ ਪੈਸੇ ਨਿਕਲ ਗਏ ਆ।
ਤੇ ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਕਿੱਥੇ ਕਿੱਥੇ ਸ਼ਿਕਾਇਤ ਕਰ ਚੁੱਕੇ ਹੋ?
ਇੱਕ ਤਾਂ ਮੈਂ ਸਾਈਬਰ ਥਾਣੇ 'ਚ ਕੀਤੀ ਆ, ਇੱਕ ਆਪਣੇ ਦਸੂਹੇ 'ਚ ਕੀਤੀ ਹੈ, ਇੱਕ ਹੁਸ਼ਿਆਰਪੁਰ SSP।
ਕੀ ਮੰਗ ਕਰਦੇ ਹੋ ਐਸਐਸਪੀ ਸਾਹਿਬ ਤੋਂ?
ਮੈਂ ਇਹ ਮੰਗ ਕਰਦੀ ਹਾਂ ਕਿ ਮੇਰਾ ਜਿਹੜਾ ਪੈਸਾ ਗਿਆ ਆ, ਮੇਰੇ ਐਫ ਡੀਆਂ ਟੁੱਟੀਆਂ ਗਈਆਂ, ਜਿਹੜਾ ਜਿੰਨਾ ਮੇਰਾ ਪੈਸਾ ਗਿਆ ਹੈ, 9,30,000 ਪਹਿਲਾਂ ਸੀਗਾ ਅਤੇ ਆਹ ਹੁਣ ਉਹਨਾਂ ਨੇ ਫਿਰ ਇੱਕ ਕ੍ਰੈਡਿਟ ਕਾਰਡ ਯੂਜ਼ ਕੀਤਾ ਜਿਹੜਾ ਕਿ ਮੇਰਾ ਪਹਿਲਾ ਪੈਸਾ ਜਿਹੜਾ ਮੇਰਾ ਐਫ ਡੀਆਂ ਦਾ ਉਹ ਮੈਨੂੰ ਵਾਪਸ ਕਰਵਾਇਆ ਜਾਏ ਅਤੇ ਆਹ ਜਿਹੜਾ 4,96,000 ਦਾ ਕ੍ਰੈਡਿਟ ਕਾਰਡ ਜਿਹੜਾ ਯੂਜ਼ ਕੀਤਾ ਹੈ, ਉਹਦਾ ਪੈਸਾ ਮੈਨੂੰ ਨਾ ਕੋਈ ਵੀ ਭਰਵਾਈ ਕਰਨੀ ਪਵੇ।
ਇਹ ਵੀ ਪਤਾ ਲੱਗਾ ਕਿ ਤੁਹਾਡਾ ਵਿਆਹ ਰੱਖਿਆ ਹੋਇਆ ਸੀ, ਤੁਹਾਡੇ ਸਾਰੇ ਵਿਆਹ 'ਚ ਪੈਸੇ ਖਰਚਣੇ ਸੀ।
ਹਾਂਜੀ, ਮੇਰਾ ਵਿਆਹ ਸੀਗਾ। ਹਾਂਜੀ, ਮੇਰੇ ਵਿਆਹ ਵਾਸਤੇ ਸੀਗਾ, ਘਰ ਵਿਆਹ ਰੱਖਿਆ ਸੀ ਅਸੀਂ ਅਤੇ ਇਸ ਮਾਮਲੇ 'ਚ ਹੁਣ ਸਾਨੂੰ ਵਿਆਹ ਵੀ ਥੋੜ੍ਹਾ ਅੱਗੇ ਕਰਨਾ ਪਿਆ ਕਿ ਉਹ ਮਤਲਬ ਕਿ ਵਿਆਹ ਮੰਗਦੇ ਪਏ ਆ ਮੁੰਡੇ ਵਾਲੇ, ਪਰ ਸਾਡੇ ਕੋਲ ਪੈਸਾ ਹੀ ਹੈ ਨਹੀਂ ਗਾ।
ਬੇਟੀ ਦੇ ਤੁਸੀਂ ਇੰਨੇ ਚਾਅ ਰੱਖੇ ਹੋਣੇ ਵਿਆਹ ਦੇ, ਤੇ ਜਦੋਂ ਪਤਾ ਲੱਗਾ ਕਿ ਠੱਗੀ ਹੋ ਗਈ ਤੇ ਕੀ ਇਹ ਤੁਹਾਡੀ ਮਾਂ ਹੋਣ ਦੇ ਨਾਤੇ ਦਿਲ ਤੇ ਬੀਤੀ ਸੀ ਉਸ ਵਕਤ?
ਹਾਂਜੀ। ਹਾਂਜੀ, ਮੇਰੇ ਮਨ 'ਤੇ ਬਹੁਤ, ਮਤਲਬ ਮੈਂ ਡਿਪਰੈਸ਼ਨ ਵਿੱਚ ਪਹਿਲਾਂ ਹੀ ਸੀ ਅਤੇ ਜਦੋਂ ਮੈਨੂੰ ਪਤਾ ਲੱਗਾ ਵੀ ਸਾਡੇ ਨਾਲ ਠੱਗੀ ਹੋਈ ਹੈ, ਫਿਰ ਮੈਂ ਜ਼ਿਆਦਾ ਡਿਪਰੈਸ਼ਨ ਵਿੱਚ ਰਹੀ ਹਾਂ।
ਹੂੰ
ਮੇਰੀ ਬੇਟੀ ਵੀ ਇੱਦਾਂ ਹੀ ਡਿਪਰੈਸ਼ਨ 'ਚ ਰਹੀ ਹੈ ਅਤੇ ਅਸੀਂ ਬੜੇ ਚਾਵਾਂ ਨਾਲ ਵਿਆਹ ਰੱਖਿਆ ਸੀ ਬੇਟੀ ਦਾ ਅਤੇ ਉਹ ਸਾਡੇ ਚਾਅ ਵਿੱਚ ਹੀ ਰਹਿ ਗਏ।
ਹੂੰ ਤੇ ਹੁਣ ਵਿਆਹ ਵੀ ਅੱਗੇ ਕਰ ਰਹੇ ਹੋ?
ਹਾਂਜੀ, ਹੁਣ ਅਸੀਂ ਵਿਆਹ ਅੱਗੇ ਕਰ ਰਹੇ ਹਾਂ। ਮੁੰਡੇ ਵਾਲੇ ਸਾਡੇ ਕੋਲ ਵਿਆਹ ਮੰਗਦੇ ਸੀ, ਇਸ ਕਰਕੇ ਅਸੀਂ ਅੱਗੇ ਵਿਆਹ ਕੀਤਾ। ਸਮਝਾ ਸਮਝਾ ਕੇ ਅਸੀਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਪਰ ਇੱਦਾਂ ਹੋਣੀ ਨਹੀਂ ਚਾਹੀਦੀ। ਸਾਡੇ ਨਾਲ ਇੱਦਾਂ ਹੋਈ, ਹੋਰ ਅਗਾਂਹ ਨਾ ਕਿਸੇ ਨਾਲ ਹੋਏ। ਅਸੀਂ ਬਹੁਤ ਦੁਖੀ ਹਾਂ, ਸਾਨੂੰ ਬਹੁਤ ਪਰੇਸ਼ਾਨ ਕਰਦੇ ਆ ਕੇ। ਪੈਸਾ ਸਾਡੇ ਕੋਲ ਮੰਗਦੇ ਆ ਕ੍ਰੈਡਿਟ ਕਾਰਡ ਦਾ, ਅਸੀਂ ਕਿੱਥੋਂ ਦੇਈਏ? ਸਾਡੇ ਨਾਲ ਪਹਿਲਾਂ ਹੀ ਫਰੋਡ ਹੋਇਆ।
ਚਾਹੁੰਦੇ ਹਾਂ ਕਿਉਂਕਿ ਸਰ ਇਹਦੀ ਅਸੀਂ ਘਰੇ ਮੈਰਿਜ ਰੱਖੀ ਹੋਈ ਸੀਗੀ ਅਤੇ ਸਾਡੇ ਨਾਲ ਇੰਨਾ ਫਰੋਡ ਹੋ ਗਿਆ 9,30,000 ਦਾ।
ਹੂੰ ਹੂੰ
ਇਹ ਬੈਂਕ ਵਾਲਿਆਂ ਨੇ ਸਾਰਾ ਨੇ ਮਿਲੀ ਭੁਗਤ ਆ ਜੀ। ਐਡੀ ਬੈਂਕ ਨਲਾਇਕੀ ਇਹਨਾਂ ਦੀ ਹੈਗੀ ਆ। ਇਹਨਾਂ ਨੂੰ ਜਦ ਪਤਾ ਕਿ ਇੰਨਾ ਫਰੋਡ ਹੋ ਗਿਆ ਕੁੜੀ ਦੇ ਨਾਲ, ਇਹਨੇ ਸਾਰਾ ਆਪਣੇ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਆਪਣੀ ਜਿਹੜੀ ਇਹ ਕਾਪੀ ਹੈ ਬੈਂਕ ਦੀ, ਉਹ ਲਿਆ ਕੇ ਇਹਨਾਂ ਨੂੰ ਦਿੱਤੀ ਕਿ ਮੇਰਾ ਸਾਰਾ ਕੁਛ ਬੰਦ ਕਰ ਦਿਓ।
ਹੂੰ ਹੂੰ ਹੂੰ
ਇਹਨਾਂ ਨੇ ਜੀ ਇੰਨੀ ਨਲਾਇਕੀ ਬੈਂਕ ਦੀ ਹੈਗੀ ਹੈ ਜੀ, ਇਹਨਾਂ ਨੇ ਕ੍ਰੈਡਿਟ ਕਾਰਡ ਨਹੀਂ ਬੰਦ ਕੀਤਾ।
ਹੂੰ
ਜਦ ਸਾਡੀ ਕੰਪਲੇਂਟ ਹੋਈ ਹੈ 5 ਨਵੰਬਰ ਨੂੰ, ਉਸ ਤੋਂ ਬਾਅਦ ਵੀ ਕ੍ਰੈਡਿਟ ਕਾਰਡ ਯੂਜ਼ ਹੋ ਰਿਹਾ ਜੀ।
ਹੂੰ
14 ਤਰੀਕ ਤੋਂ, 14 ਨਵੰਬਰ ਤੋਂ ਲੈ ਕੇ 28 ਨਵੰਬਰ ਤੱਕ ਕ੍ਰੈਡਿਟ ਯੂਜ਼ ਹੋਇਆ ਆ, ਜਿਹਦੇ ਵਿੱਚ ਉਹਦਾ 4,96,000 ਦੇ ਉਹਨਾਂ ਨੇ ਪੈਸੇ ਸ਼ੋਪਿੰਗ 5-5, 10-10 ਹਜ਼ਾਰ ਰੁਪਇਆ ਕਰਕੇ ਕੀਤੀ ਹੋਈ ਆ। ਉਹ ਦੇਖ ਲਓ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ। ਉਹ ਸਾਡੇ ਘਰੇ ਰਿਕਵਰੀ ਵਾਲਾ ਆਇਆ, ਉਹਨੇ ਸਾਨੂੰ ਕਹਿੰਦਾ ਜੀ ਇੰਨਾ ਤੁਹਾਡਾ ਪੈਸਾ ਬਣਿਆ ਪਿਆ ਕ੍ਰੈਡਿਟ ਕਾਰਡ ਦਾ ਬਿੱਲ।
ਹੂੰ
ਜਦ ਉਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਤਾਂ ਆਹ ਫਰੋਡ ਹੋਇਆ, ਸਾਡੀ ਤਾਂ ਕੰਪਲੇਂਟ ਹੋਈ ਹੋਈ ਹੈ।
ਫਿਰ ਉਹਨੇ ਮੁੰਡੇ ਨੇ ਵੀ ਸਾਨੂੰ ਇਹੀ ਗੱਲ ਕਹੀ ਕਿ ਇਹ ਬੈਂਕ ਦੀ ਨਲਾਇਕੀ ਹੈ, ਉਹਨਾਂ ਨੇ ਕ੍ਰੈਡਿਟ ਕਾਰਡ ਬੰਦ ਕਿਉਂ ਨਹੀਂ ਕੀਤਾ? ਜੇ ਅਸੀਂ ਬੈਂਕ ਵਿੱਚ ਜਾਂਦੇ ਹਾਂ ਤੇ ਉਦੋਂ ਸਾਡੀ ਸੁਣਵਾਈ ਨਹੀਂ ਕੋਈ ਵੀ ਕਰਦੇ। ਸਾਡੀ ਤਾਂ ਇਹੀ ਰਿਕੁਐਸਟ ਆ ਜੀ SSP ਸਾਹਿਬ ਨੂੰ, ਹੁਸ਼ਿਆਰਪੁਰ ਨੂੰ, ਸਾਈਬਰ ਕ੍ਰਾਈਮ ਨੂੰ, ਸਭ ਨੂੰ ਕਿ ਜਿਹੜਾ ਸਾਡਾ ਇਹ ਪੈਸਾ ਹੈਗਾ ਉਹ ਸਾਡੇ ਨੂੰ ਦਵਾਇਆ ਜਾਵੇ ਤੇ ਅਸੀਂ ਆਪਣੀ ਭੈਣ ਦਾ ਵਿਆਹ ਕਰ ਸਕੀਏ।
ਭਜਨ ਸਿੰਘ।
ਹਰਭਜਨ ਸਿੰਘ ਜੀ, ਇਹ ਜਿਹੜਾ ਤੁਹਾਡੀ ਬੇਟੀ ਦੇ ਨਾਲ ਐਡੀ ਵੱਡੀ ਠੱਗੀ ਹੋਈ ਹੈ, ਇਹ ਦੱਸਿਆ ਗਿਆ ਕਿ ਤੁਸੀਂ ਸਾਰਾ ਪੈਸਾ ਆਪਣੀ ਬੇਟੀ ਦੇ ਵਿਆਹ ਵਾਸਤੇ ਰੱਖਿਆ ਸੀ।
ਹਾਂਜੀ ਜੀ, ਸਾਰਾ ਜੀ ਵਿਆਹ ਵਾਸਤੇ ਹੀ, ਵਿਆਹ ਦੇ ਦਿਨ ਵੀ ਮਿੱਥੇ ਸਨ। ਅੱਗੇ ਸਾਨੂੰ ਪੈਸਾ ਜਦੋਂ ਸਾਡਾ ਸਾਰਾ ਇਹਨਾਂ ਬੈਂਕ ਨੇ ਫਰੋਡ ਮਾਰਿਆ।
ਹੂੰ ਹੂੰ
ਇਹ ਸਾਰਾ ਫਰੋਡ ਇਹਨਾਂ ਨੇ ਕੀਤਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਸਾਰਾ ਪੈਸਾ 9,30,000 ਰੁਪਈਆ ਇਹ ਸਾਡਾ ਵਾਪਸ ਕੀਤਾ ਜਾਵੇ ਸਾਨੂੰ, ਤੇ ਸਾਨੂੰ ਵਾਪਸ ਮਿਲਣਾ ਚਾਹੁੰਦਾ, ਅਸੀਂ ਲੜਕੀ ਦਾ ਵਿਆਹ ਕਰੀਏ।